ਬੜਾ ਹੀ ਘੈਂਟ ਵੈਦਰ ਹੋ ਜਾਂਦਾ ਨਾ ਮੀਂਹ ਤੋਂ ਬਾਅਦ। ਕੰਪਲੀਟ ਆਈ ਤੇ ਮੋਹਿਤ ਗਾਣਾ ਬਹੁਤ ਕੱਢਦਾ ਬਲੌਗ 'ਚ। ਜਜ਼ਬਾਤਾਂ ਤੇ ਕੰਟਰੋਲ ਰੱਖੀਦਾ ਹੁੰਦਾ। ਲੇਕਿਨ ਆ ਘੈਂਟ ਵਿਊ ਹੁੰਦਾ। Splendor. Yes, ਠੀਕ ਹੈ। Great weather today. Going to Sham Chaurasi. ਉੱਪਰੋਂ ਇੰਨਾ ਘੈਂਟ ਮੌਸਮ ਆ, ਨੀਚੇ ਦੇਖ ਸੜਕ ਦਾ ਹਾਲ। ਬਾਰਿਸ਼ ਤੋਂ ਬਾਅਦ ਜ਼ਮੀਨ ਆਸਮਾਨ ਦਾ ਫਰਕ ਆ। ਸ਼ੁਕਰ ਆ, ਕਿੰਨੇ ਦਿਨਾਂ ਬਾਅਦ ਰੋਜੇ ਦਾ ਮੇਲਾ ਵੀ ਸਟਾਰਟ ਹੋਣ ਵਾਲਾ ਹੀ ਆ। ਰੋਕ ਰੋਕ ਰੋਕ। ਉਹ ਆ ਕੀ ਵਿੱਚ ਨਿਕਲਿਆ ਉਹਦੇ? ਪਿੱਲਰ ਕਿੱਥੋਂ ਆ ਗਏ? ਪਿੱਲਰ ਹੈਗੇ ਸੀ ਪਹਿਲਾਂ ਵਿੱਚ? ਉਧਰ ਵੀ ਆਉਣਾ ਨਾ। ਸ਼ਾਮ ਚੁਰਾਸੀ ਦੀ ਚੋਈ। ਇੱਧਰਲੀ ਸਾਈਡ ਤਾਂ ਗੰਦ ਹੀ ਆ। ਲਿਆ ਮੈਂ ਚਲਾਵਾਂ। ਨਹਿਰ ਚੱਲਦੀ ਆ ਸ਼ਾਮ ਚੁਰਾਸੀ ਦੀ।
वाओ, मौसम को देखकर दिल गार्डन गार्डन हो रहा है। बहुत ही बढ़िया है मौसम। ਬਾਬੇ ਬੱਦਲ ਦੇਖ ਕਿੰਨੇ ਖਰੇ।
ਜ਼ੀਰੋ ਪੁਆਇੰਟ ਪੰਜ ਤੋਂ ਬਹੁਤ ਘੈਂਟ ਆਉਣਾ। ਪਿੰਡ ਦੇ ਨਜ਼ਾਰੇ। ਸਹੀ ਗੱਲ ਆ, ਬਾਹਲੇ ਚਿਰ ਹੋਇਆ ਨਾ ਇੱਧਰੋਂ ਦੇ ਬਣਾ ਕੇ।
ਵਿੱਚ ਵਿੱਚ ਕਾਲੇ ਬੱਦਲ ਵੀ ਆ,
ਇਹ ਵਾਲੇ ਕਿੱਥੇ ਦਾ
ਚਿੱਟੇ ਤਾਂ ਹੈਗੀ ਆ। ਏਦਾਂ ਲੱਗਦਾ ਜਿੱਦਾਂ ਰੂੰ ਹੁੰਦਾ,
ਕੀ ਹੁੰਦਾ ਰੂਮ
ਰੂੰ ਕੋਟਨ।
ਕੋਟਨ ਕੋਟਨ
ਸਾਡੇ ਪਿੰਡ ਜਾਂਦੇ ਆ ਜਾਂਦੇ ਆ ਦਰਖਤ ਇੰਨਾ ਪਾਣੀ ਮੀਂਹ ਪਿਆ ਫੇਰ ਵੀ ਦਰਖਤ ਸੁੱਕਾ ਹੀ ਆ।
ਘਟ ਆ ਇਹਨਾਂ ਦੀ ਪਤਾ ਲੱਗੂ ਵੀਡੀਓ ਨੂੰ। ਘਟ ਗਿਆ ਹੋਣਾ ਪਾਣੀ ਅੱਜ ਤਾਂ। ਘਟ ਗਿਆ, ਘਟ ਗਿਆ,
ਪਾਣੀ ਹੈ ਹੀ ਨਹੀਂ ਆ। ਆਇਆ ਆ ਗਿਆ ਵਿੱਚ।
ਆ ਗਿਆ, ਆ ਗਿਆ।
What the beautiful weather. ਰੁਕ ਜਾ, ਮੈਂ ਘਰ ਨੂੰ ਜਾਗਾ,
What the beautiful weather.
ਹੱਥ ਰੱਖੀ ਮੈਂ।
ਕਿਧਰ ਚਲਾ ਇਤਨੀ ਟੋਰ ਨਿਕਾਲ ਕੇ? ਆਹ ਦੇਖ ਇੱਥੇ ਖੜਾ, ਦੇਖ ਕਿੰਨੀ ਵਧੀਆ ਫੋਟੋ ਆਉਣੀ ਇਧਰੋਂ। ਇੱਥੇ ਖੜ ਕੇ ਵੀ ਵੀਡੀਓ ਬਣਾਉਣ ਲੱਗ ਪਿਆ ਉਹ।
Come on labour.
ਆਪਣੇ ਪਾਪਾ ਦੇ।
आज का खत्म काम खत्म हो चुका है। कल मिलते हैं एक नई दिहाड़ी के साथ।
ਦਿਹਾੜੀ ਦੇ ਬੰਦੇ
आज की दिहाड़ी का टाइम खत्म।
ਲੱਗੇ ਹੋਏ ਸੀ। ਸੋ ਅੱਜ ਦੀ ਦਿਹਾੜੀ ਹੁੰਦੀ ਹੈ ਇੱਥੇ ਹੀ ਖਤਮ।
आज की दिहाड़ी का टाइम खत्म। बहुत काम किया आज।
ਦੇਖੋ,
आज का दिन बहुत ही व्यस्त रहा, बहुत कठिनाइयों का सामना करना पड़ा।
ईंटें उठाई, सांप का बच्चा देखा, फिर सीमेंट बड़ा ਭਰਿਆ ਭਰਿਆ।
सोल को देखा, स्नेक का बच्चा देखा और
ਕੜਾਈਆ ਧੋ ਦੇ, ਕੜਾਈਆ ਦਾਣਾ ਧੋ।
बहुत से ਕੀੜੇ। ਬਸ ਦੋ ਦੀ ਆ ਬ్రో। ਠੀਕ ਹੈ, ਠੀਕ ਹੈ ਨਾ, ਹੁਣ ਸੀਮੈਂਟ ਕੱਲ ਮਿਲਾਉਣਾ ਹੀ ਆਪਾਂ। ਬਣਾ ਬਣਾ ਦੇ, ਬਣਾ ਉਹਦੇ।
अब मिल गया सांप। सांप सांप थोड़ा।
ਥੋੜਾ ਪਾਣੀ ਚੱਲ ਗਿਆ। ਉਹ ਦੇਖ ਕਿੱਡਾ ਵੱਡਾ, ਦੇਖਿਆ?
ਨਹੀਂ,
ਉਹ ਆਹ ਦੇ ਹਾਦੇ ਜਾਂਦਾ।
ਉਹ ਹੂੰ ਦੇ ਬਣਾ ਬਣਾ। ਓ ਭਾਈ, सांप ਦੇਖ ਲਿਆ ਅੱਜ।
ਉਹ ਕ- ਇੰਨਾ ਵੱਡਾ
ਦੇਖੋ, ਤਾਂ ਹੀ ਕਹਿੰਦੇ ਖੇਤਾਂ 'ਚ ਨਾ ਜਾਓ।
ਦੇਖੀ ਥੋੜਾ।
ਦੇਖੋ ਕਿੱਡਾ ਵੱਡਾ ਸੱਪ ਪਲਿਆ ਪਿਆ ਮੇਰੇ ਮਿੱਤਰੋ।
ਓ ਮਾਈ ਗॉड,
सांप देख लिया।
क्या देख लिया ਉਹਦੇ।
तो दिहाड़ी के बाद हमने देखा सांप।
बहुत ही खतरनाक था, jet black jet black colour का
कुछ एंड एडवेंचर
ਔਰਾ ਸੀ ਉਸਕਾ, ਔਰਾ ਥਾ ਔਰਾ।
एडवेंचर एडवेंचरस था। ਕਿੱਧਰ ਗਿਆ?
ਉਹ ਚੂਹੇ ਵੀ ਹੈ, ਚੂਹੇ ਚੂਹੇ।
ਚੂਹੇ ਕਿੱਥੇ ਹੁਣ? ਦਮੋੜੀ ਹੈ।
ਉਹ ਉੱਥੇ ਘੁੰਮਦਾ ਸੀ, ਉਹਦੇ ਪਿੱਛੇ ਹੀ ਆਇਆ ਹੁਣ।
ਹੂੰ ਆਪਾਂ ਬਚਾ ਲਈ ਜਾਨ। ਉਹ ਸੋਹਣਾ ਕਿੱਡਾ ਸੀਗਾ।